ਦੋਸਤੋ, ਇਹ ਇੱਕ ਟਿਸ਼ੂ ਪੇਪਰ ਹੈ। ਇਹਨੂੰ ਅਗਰ ਮੈਂ ਮੋੜਦਾ ਨਾ, ਚੰਗੀ ਤਰ੍ਹਾਂ ਮੋੜਦਾ, ਇਹ ਆ ਮੁੜ ਗਿਆ, ਕਿਸੇ ਕੰਮ ਦਾ ਨਹੀਂ ਹੈ ਨਾ। ਹੁਣ ਜੇ ਮੈਂ ਤੁਹਾਨੂੰ ਕਹਾਂ ਕਿ ਇਹ ਮੇਰੇ ਤੋਂ ਅੱਸੀ ਹਜ਼ਾਰ ਰੁਪਏ ਦਾ ਖਰੀਦ ਲਓ, ਤੁਸੀਂ ਕਹੋਗੇ ਮੰਗਲ ਸਿੰਘ ਹਿੱਲ ਗਿਆ। ਆਹ ਟਿਸ਼ੂ ਪੇਪਰ ਜਿਹੜਾ ਕਿਸੇ ਹੁਣ ਕੰਮ ਦਾ ਨਹੀਂ, ਮੋੜ ਤੋੜ ਕੇ ਰੱਖਤਾ, ਅਸੀਂ ਅੱਸੀ ਹਜ਼ਾਰ ਕਿਉਂ ਖਰੀਦੇ, ਅਸੀਂ ਪਾਗਲ ਹਾਂ। ਪਰ ਦੁਨੀਆ ਵਿੱਚ ਕੁਝ ਇਹੋ ਜਿਹੇ ਬੇਅਕਲ ਹੈਗੇ ਨੇ ਜਿਹੜੇ ਇਹੋ ਜਿਹੀ ਚੀਜ਼ਾਂ ਨੂੰ ਖਰੀਦਦੇ ਹਨ ਔਰ ਬਹੁਤ ਜ਼ਿਆਦਾ ਮਹਿੰਗਾ ਖਰੀਦਦੇ ਹਨ। ਹੁਣ ਤੁਸੀਂ ਕਹੋਗੇ ਇਹੋ ਜਿਹੀ ਕਿਹੜੀ ਚੀਜ਼ ਹੈ? ਇੱਕ ਇਹੋ ਜਿਹੀ ਚੀਜ਼ ਜਿਹੜੀ ਬਿਲਕੁਲ ਵੇਸਟੇਜ ਹੈ, ਜਿਹਦੀ ਕੋਈ ਲੋੜ ਨਹੀਂ, ਜਿਹਨੂੰ ਅਸੀਂ ਪਸੰਦ ਨਹੀਂ ਕਰਦੇ, ਉਹ ਚੀਜ਼। ਔਰ ਮਤਲਬ ਮੈਂ ਉਹਦਾ ਨਾਮ ਨਹੀਂ ਲਿਆਂਗਾ, ਆਹ ਸਕਰੀਨ 'ਤੇ ਦੇਖ ਲਓ, ਆਹ ਖਬਰ ਪੜ੍ਹੋ ਕੀ ਹੈ ਕਿ ਇਸ ਕੁੜੀ ਨੇ ਕਰੋੜਾਂ ਰੁਪਏ ਕਮਾ ਲਏ, ਕਰੋੜਪਤੀ ਬਣ ਗਈ ਆਹ ਚੀਜ਼ ਸੇਲ ਕਰਕੇ। ਹੱਦ ਹੋ ਗਈ। ਮੈਂ ਹੈਰਾਨ ਆ ਉਹਨਾਂ ਲੋਕਾਂ ਦੇ ਉੱਤੇ ਜਿਹੜੇ ਇਹਨੂੰ ਖਰੀਦ ਰਹੇ ਨੇ, ਕਿੱਦਾਂ ਦੇ ਮਾਈਂਡ ਨੇ, ਕਿੱਦਾਂ ਦਿਮਾਗ ਨੇ। ਔਰ ਖਰੀਦ ਵੀ ਇਹ ਨਹੀਂ ਕਿ ਸੌ ਦੋ ਸੌ ਦਾ ਰਹੇ ਨੇ। ਇੱਕ ਜਾਰ ਜਿਹੜਾ ਨਾ, ਇੱਕ ਜਾਰ ਜਿਹਦੇ ਵਿੱਚ ਇਹ ਕਰਕੇ ਦਿੰਦੀ ਹੈ ਜੋ ਵੀ ਹੈ, ਬਸ ਛੱਡੋ ਪਰੇ ਹੈ, ਤੇ ਉਹ ਇੱਕ ਜਾਰ ਇੱਕ ਹਜ਼ਾਰ ਡਾਲਰ ਦਾ ਸੇਲ ਹੁੰਦਾ ਹੈ। ਇੱਕ ਹਜ਼ਾਰ ਡਾਲਰ ਦਾ ਬਈ ਅੱਸੀ ਹਜ਼ਾਰ ਰੁਪਏ ਬਣਦੇ ਨੇ ਇੱਕ ਹਜ਼ਾਰ ਡਾਲਰ ਦਾ। ਔਰ ਐਦਾਂ ਕਰਦੇ ਕਰਦੇ ਕੁੜੀ ਨੇ ਦੋ ਲੱਖ ਡਾਲਰ ਦੇ ਕਰੀਬ ਕਮਾ ਲਿਆ, ਯਾਨੀ ਕਿ ਤਕਰੀਬਨ ਡੇਢ ਕਰੋੜ ਦੇ ਕਰੀਬ ਕਮਾ ਲਿਆ। ਮੈਂ ਤਾਂ ਉਹਨਾਂ ਲੋਕਾਂ ਤੋਂ ਹੈਰਾਨ ਆ ਜਿਨ੍ਹਾਂ ਲੋਕਾਂ ਨੇ ਇਹ ਬਾਏ ਕੀਤਾ, ਖਰੀਦਿਆ। ਕਿੱਦਾਂ ਦਾ ਦਿਮਾਗ ਹੈ ਬਈ, ਕਿਉਂ ਖਰੀਦ ਰਹੇ? ਇਹ ਤੋਂ ਪਤਾ ਲੱਗਦਾ ਕਿ ਦੁਨੀਆ ਦੇ ਵਿੱਚ ਦੀ ਕਮੀ ਨਹੀਂ ਹੈਗੀ। ਕਮਾਲ ਦੀ ਗੱਲ ਹੋ ਗਈ। ਆਹ ਗੰਦਗੀ ਨੂੰ ਖਰੀਦੀ, ਆਹ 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 ਟਿਸ਼ੂ ਪੇਪਰ ਮੋੜ ਤੋੜ ਕੇ ਮੈਂ ਸਿੱਟਤਾ, ਇਹ ਕਿਸੇ ਕੰਮ ਦਾ ਨਹੀਂ, ਕਿਸੇ ਕੰਮ ਦਾ ਨਹੀਂ, ਇਹਨੂੰ ਕੋਈ ਕਿਉਂ ਖਰੀਦੇਗਾ? ਔਰ ਉਹ ਚੀਜ਼ ਜਿਹੜੀ ਕਿਸੇ ਕੰਮ ਦੀ ਹੈ ਹੀ ਨਹੀਂ, ਮਤਲਬ ਕੀ, ਮਤਲਬ ਇੰਨੇ ਗੰਦੇ ਹੋ ਚੁੱਕੇ ਆ ਆਪਾਂ। ਕੀ ਹੋ ਕੀ ਰਿਹਾ ਸਮਾਜ ਦੇ ਵਿੱਚ ਬਾਈ? ਮੈਂ ਤੁਹਾਡੇ ਵਿਚਾਰ ਜਾਣਨਾ ਚਾਹਾਂਗਾ ਕਿ ਸਾਡਾ ਜਿਹੜਾ ਸਮਾਜ ਹੈ ਉਹ ਜਾ ਕਿੱਧਰ ਨੂੰ ਰਿਹਾ। ਇੱਕ ਪਾਸੇ ਅਸੀਂ ਤੇ ਤੁਸੀਂ ਆ ਜਿਹੜੇ ਮਿਹਨਤ ਕਰ ਰਹੇ ਆ ਕਿ ਕੁਛ ਬਣ ਜਾਈਏ, ਕੁਛ ਪੈਸਾ ਕਮਾ ਲਈਏ, ਸਾਡੇ ਘਰ ਦਾ ਗੁਜ਼ਾਰਾ ਚੱਲ ਪਏ, ਤੇ ਇੱਕ ਪਾਸੇ ਆਹ ਲੋਕ ਨੇ ਜਿਹੜੇ ਪਤਾ ਨਹੀਂ ਕਿੱਥੋਂ ਦਿਮਾਗ ਲਗਾ ਕੇ ਲੈ ਕੇ ਆਉਂਦੇ ਨੇ ਔਰ ਇਹੋ ਜਿਹੀ ਚੀਜ਼ਾਂ ਕ੍ਰੀਏਟ ਕਰ ਦਿੰਦੇ ਨੇ ਤੇ ਲੋਕੀ ਵੀ। ਔਰ ਮੈਂ ਚਲੋ ਇਹਨੇ ਤਾਂ ਕ੍ਰੀਏਟ ਕਰ ਲਿਆ ਆਪਣਾ ਦਿਮਾਗ ਲਗਾ ਕੇ, ਮਤਲਬ ਕਿ ਹਾਂ ਜੀ ਆਹ ਮੇਰਾ ਬਿਜ਼ਨਸ ਹੈ, ਬਿਜ਼ਨਸ ਬਣਾਇਆ ਬਕਾਇਦਾ ਉਹਨੇ। ਉਹ ਮੈਂ ਤਾਂ ਉਹਨਾਂ ਤੋਂ ਹੈਰਾਨ ਆ ਜਿਹੜੇ ਖਰੀਦ ਰਹੇ ਨੇ, ਉਹਨਾਂ ਕੋਲ ਕੀ ਵਾਧੂ ਦਾ ਪੈਸਾ ਆ ਰਿਹਾ ਜਿਹੜੇ ਆਹ ਚੀਜ਼ ਖਰੀਦ ਰਹੇ ਨੇ। ਬਾਈ ਜੇ ਖਰੀਦਣਾ ਉਹਨਾਂ ਨੂੰ ਨੂੰ ਬੇਨਤੀ ਹੈ ਮੇਰੇ ਹੱਥ ਜੋੜ ਕੇ, ਜਿਹੜੇ ਆਹ ਚੀਜ਼ਾਂ ਖਰੀਦਣੇ ਆ ਮੈਂ ਕ੍ਰਸ਼ ਕਰਕੇ ਰੱਖਿਆ ਹੋਇਆ ਭਾਈ, ਮੇਰਾ ਵੀ ਆਹ ਖਰੀਦ ਲਓ ਯਾਰ, ਇੱਕ ਹਜ਼ਾਰ ਡਾਲਰ ਦਾ ਹੈ। ਮੈਂ ਇਹੋ ਜਿਹਾ ਤੁਹਾਨੂੰ ਰੋਜ਼ ਕ੍ਰਸ਼ ਕਰਕੇ ਦਿਆਂਗਾ, ਪਲੀਜ਼ ਇੱਕ ਹਜ਼ਾਰ ਡਾਲਰ ਦਾ ਖਰੀਦ ਲਓ, ਪਲੀਜ਼ ਰਿਕੁਐਸਟ ਹੈ। ਹੱਦ ਹੋਈ ਪਈ ਹੈ ਯਾਰ, ਪਤਾ ਨਹੀਂ ਕਿੱਧਰ ਨੂੰ ਜਾ ਰਹੇ ਹਾਂ ਆਪਾਂ, ਕੀ ਚੱਲ ਰਿਹਾ ਦੁਨੀਆਦਾਰੀ 'ਚ। ਵਾਧੂ ਪੈਸਾ ਹੈ ਯਾਰ, ਕਿੰਨੇ ਲੋੜਵੰਦ ਹੈਗੇ ਨੇ, ਉਹਨਾਂ ਦੀ ਮਦਦ ਕਰ ਦਿਓ। ਉਹਨਾਂ ਦੀ ਮਦਦ ਨਹੀਂ ਕਰਨੀ, ਆਹ ਪੁੱਠੇ ਕੰਮਾਂ 'ਚ ਪੈਸੇ ਬਰਬਾਦ ਕਰਨੇ ਨੇ। ਦੱਸ ਕੋਈ ਗੱਲ ਹੈ ਇਹ? ਇਹ ਤੋਂ ਵਧੀਆ ਕਿਸੇ ਲੋੜਵੰਦ ਦੀ ਮਦਦ ਕਰ ਦਿੰਦੇ। ਜਿਨ੍ਹਾਂ ਨੇ ਖਰੀਦਿਆ ਉਹਨਾਂ ਨੂੰ ਕਹਿਣਾ ਚਾਹੁੰਦਾ, ਜਿਹੜਾ ਨੇ ਡੇਢ ਕਰੋੜ ਰੁਪਏ ਉਹਨੂੰ ਬਣਾ, ਜੇ ਉਹਨੂੰ ਲੋੜ ਸੀ ਨਾ ਭਾਈ, ਉਦਾਂ ਉਹਦੀ ਮਦਦ ਕਰ ਦਿੰਦੇ। ਆਹ ਕਿਹੜਾ ਤਰੀਕਾ ਸੀਗਾ?
ਬਾਈ ਤੁਸੀਂ ਦੱਸੋ ਕਮੈਂਟ ਕਰਕੇ, ਆਪਣੇ ਵਿਚਾਰ ਦਿਓ ਕਿ ਚੱਲ ਕੀ ਰਿਹਾ ਸਮਾਜ ਦੇ ਵਿੱਚ, ਚੱਲ ਕੀ ਰਿਹਾ ਦੁਨੀਆਦਾਰੀ ਦੇ ਵਿੱਚ। ਲੋਕੀ ਆਹ ਚੀਜ਼ਾਂ ਸੇਲ ਕਰ ਰਹੇ ਨੇ ਔਰ ਇਹੋ ਜਿਹੀ ਚੀਜ਼ਾਂ ਲੋਕੀ ਖਰੀਦ ਰਹੇ ਨੇ। ਮੈਂ ਤਾਂ ਨਾਮ ਵੀ ਲੈਣਾ ਨਹੀਂ ਪਸੰਦ ਕਰਾਂਗਾ, ਲੇਕਿਨ ਫਿਰ ਵੀ ਲੋਕੀ ਉਹਨੂੰ ਖਰੀਦ ਉਹ ਸੂੰਘ ਰਹੇ ਨੇ। ਆਏ ਹਾਏ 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 ਹਾਏ। ਇੱਕ ਕੁੜੀ ਨੇ ਨਾ YouTube ਤੇ ਰਿਵਿਊ ਕੀਤਾ ਉਹਦਾ ਬਕਾਇਦਾ, ਉਹਨੇ ਜਾਰ ਮੰਗਾਇਆ ਤੇ ਆਪਣੇ ਹਸਬੰਡ ਨੂੰ ਕਿਹਾ ਇਹਨੂੰ ਸੂੰਘੋ। ਉਹ ਬਾਈ ਬਸ ਮੈਂ ਇਹੀ ਕਹਾਂਗਾ, ਚੁੱਪੀ ਭਲੀ ਆ। ਬਹੁਤ ਮਾੜਾ ਸਮਾਂ ਆ ਚੁੱਕਿਆ ਯਾਰ, ਸਹੀ ਗੱਲ ਦੱਸਾਂ ਨਾ, ਬਹੁਤ ਮਾੜਾ ਸਮਾਂ ਆ ਚੁੱਕਿਆ। ਬਾਕੀ ਤੁਸੀਂ ਦੱਸੋ ਬਾਈ ਕਮੈਂਟ ਕਰਕੇ ਆਪਣੇ ਵਿਚਾਰ, ਚੱਲ ਕੀ ਰਿਹਾ ਦੁਨੀਆਦਾਰੀ 'ਚ। ਬਾਕੀ ਜਿਨ੍ਹਾਂ ਕੋਲ ਪੈਸਾ ਫਾਲਤੂ ਹੈ ਨਾ, ਉਹਨਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹਾਂਗਾ, ਭਾਈ ਇੱਦਾਂ ਫਜ਼ੂਲ ਕੰਮਾਂ 'ਚ ਪੈਸੇ ਬਰਬਾਦ ਕਰਨ ਦੇ ਨਾਲੋਂ ਕਿਸੇ ਲੋੜਵੰਦ ਦੀ ਮਦਦ ਕਰ ਦਿਓ, ਤੁਹਾਨੂੰ ਦੁਆਵਾਂ ਮਿਲਣਗੀਆਂ। ਹੱਥ ਜੋੜ ਕੇ ਬੇਨਤੀ ਹੈ, ਪੈਸਾ ਬਰਬਾਦ ਨਾ ਕਰੋ, ਪੈਸੇ ਦੀ ਕਦਰ ਕਰੋ, ਕਿਸੇ ਲੋੜਵੰਦ ਦੀ ਮਦਦ ਕਰ ਦਿਓ, ਬਸ ਇੰਨੀ ਕੁ ਬੇਨਤੀ ਹੈ। ਬਾਕੀ ਬਾਈ ਮੇਰੇ ਤੋਂ ਪੇਸ਼ਕਾਰੀ ਕਰਦੇ ਕੋਈ ਗਲਤੀ ਹੋ ਗਈ, ਉਹਦੇ ਲਈ ਮਾਫੀ ਚਾਹੁੰਦਾ। ਇਹ ਮੈਂ ਪੋਸਟ ਪਾਣੀ ਵੀ ਨਹੀਂ ਸੀ, ਇਹ ਤਾਂ ਆਈ ਸੀ YouTube ਤੇ ਇੱਕ ਪੰਜਾਬੀ ਚੈਨਲ ਦੇ ਉੱਤੇ, ਤਾਂ ਮੈਂ ਤੁਹਾਡੇ ਸਾਰਿਆਂ ਨਾਲ ਪੋਸਟ ਸਾਂਝੀ ਕੀਤੀ ਹੈ। ਜੇ ਪੰਜਾਬੀ ਚੈਨਲ ਤੇ ਨਾ ਹੁੰਦੀ ਨਾ, ਤਾਂ ਮੈਂ ਸਾਂਝੀ ਵੀ ਨਹੀਂ ਕਰਦਾ। ਤੇ ਇਹ ਜਿਹੜੀ ਭੈਣ ਵੀਡੀਓ ਵਿੱਚ ਬੋਲ ਰਹੀ ਹੈ, ਜਿਨ੍ਹਾਂ ਨੇ ਪੋਸਟ ਬਣਾਈ ਹੈ, ਉਹ ਤਾਂ ਮੈਂ ਤਾਂ ਭੈਣ ਦੇ ਜਿਗਰੇ ਤੋਂ ਹੈਰਾਨ ਆ, ਜਿਹੜੇ ਬਾਰ-ਬਾਰ ਇੱਕੋ ਸ਼ਬਦ ਬਾਰ-ਬਾਰ ਬੋਲੀ ਗਈ, ਬੋਲੀ ਗਈ, ਬੋਲੀ ਗਈ, ਪਤਾ ਨਹੀਂ ਕਿਵੇਂ ਬੋਲ ਗਈ, ਮੇਰੇ ਤੋਂ ਤਾਂ ਸ਼ਬਦ ਵੀ ਨਹੀਂ ਬੋਲਿਆ ਗਿਆ। ਖੈਰ ਚਲੋ, ਪਰਮਾਤਮਾ ਸੁਮੱਤ ਬਖਸ਼ੇ ਸਾਰਿਆਂ ਨੂੰ ਜੀ। ਤੇ ਚਲੋ ਆਪਣੇ ਵਿਚਾਰ ਦਿਓ ਭਾਈ ਕਮੈਂਟ ਕਰਾਈ ਹੈ।